ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਰਮਾਤਮਾ ਇਸੇ ਤਰ੍ਹਾਂ ਸਭ ਤੇ ਮਿਹਰ ਭਰਿਆ ਹੱਥ ਬਣਾਈ ਰੱਖੇ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਭ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਵੱਧ ਤੋਂ ਵੱਧ ਬਾਣੀ ਦੇ ਨਾਲ ਜੋੜਨ, ਵੱਧ ਤੋਂ ਵੱਧ ਬਾਣੀ ਦੇ ਨਾਲ ਜੁੜਨ ਦੀ ਮੱਤ ਬਖਸ਼ਣ ਸੱਚੇ ਪਾਤਸ਼ਾਹ ਵਾਹਿਗੁਰੂ। ਸੱਚੇ ਪਾਤਸ਼ਾਹ ਵਾਹਿਗੁਰੂ ਜੋ ਸਾਡੇ ਤੇ ਵੀ ਕਿਰਪਾ ਕੀਤੀ ਹੈ, ਸਾਡੇ ਤੇ ਵੀ, ਸਾਡੇ ਪਰਿਵਾਰ ਤੇ ਜੋ ਸੇਵਾ ਲਾਈ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਇਸੇ ਤਰ੍ਹਾਂ ਬਣਾਈ ਰੱਖੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੇ ਥੰਬਨੇਲ ਤੋਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਜਿਹੜੀ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਬਾਰੇ ਲੈ ਕੇ ਆਏ ਹਾਂ। ਜਿਹੜਾ ਅੱਜ ਦਾ ਟੌਪਿਕ ਹੈ ਆਪਣਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਦੁਆਰਾ ਰਚਿਤ ਬਾਣੀ ਜਪਜੀ ਸਾਹਿਬ ਦੇ ਵਿੱਚੋਂ ਮੂਲ ਮੰਤਰ ਦੀ ਵਿਧੀ ਬਾਰੇ ਹੈ। ਜਿਸ ਤਰ੍ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਬਾਣੀ ਦਰਜ ਹੈ ਨਾ, ਉਹਦਾ ਇੱਕ ਸੈਂਟਰ, ਇੱਕ ਸਾਰੰਸ਼, ਕੋਈ ਮੂਲ ਉਹਦਾ ਜਿਸ ਤਰ੍ਹਾਂ ਹੁੰਦਾ ਹੈਗਾ, ਜਪਜੀ ਸਾਹਿਬ ਹੈ ਪੂਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ, ਠੀਕ ਹੈ। ਉਸੇ ਤਰ੍ਹਾਂ ਸ਼੍ਰੀ ਜਪਜੀ ਸਾਹਿਬ ਦਾ ਸਾਰੰਸ਼ ਮੂਲ ਮੰਤਰ, ਠੀਕ ਹੈ ਜੀ। ਤਾਂ ਮੂਲ ਮੰਤਰ ਕਰਨ ਦੇ ਨਾਲ ਬਹੁਤ ਬਖਸ਼ਿਸ਼ਾਂ ਹੁੰਦੀਆਂ ਪਰਮਾਤਮਾ ਦੀਆਂ। ਮੂਲ ਮੰਤਰ ਜੇ ਆਪਾਂ ਸੱਚੇ ਮਨ ਨਾਲ ਕਰੀਏ ਤਾਂ ਬਹੁਤ ਅਰਦਾਸਾਂ ਆਪਣੀਆਂ ਪੂਰੀਆਂ ਹੁੰਦੀਆਂ ਨੇ। ਕਿਸੇ ਤਰ੍ਹਾਂ ਦੀ ਵੀ ਮਨ ਦੇ ਵਿੱਚ ਆਪਾਂ ਅਰਦਾਸ ਕਰਦੇ ਹਾਂ, ਸੋਚਦੇ ਹਾਂ ਜੋ ਆਪਣੇ ਕੰਮ ਬਾਰੇ, ਉਹ ਆਪਣਾ ਜ਼ਰੂਰ ਪੂਰਾ ਹੁੰਦਾ ਹੈਗਾ। ਬਸ ਇੱਕ ਸਹੀ ਮਰਿਆਦਾ ਹੋਣੀ ਚਾਹੀਦੀ ਹੈ, ਸਹੀ ਆਪਣੀ ਸ਼ਰਧਾ ਹੋਣੀ ਚਾਹੀਦੀ ਹੈ, ਪਰਮਾਤਮਾ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ ਨਾ।
ਤਾਂ ਆਪਾਂ ਅੱਜ ਗੱਲ ਕਰਾਂਗੇ ਮੂਲ ਮੰਤਰ ਕਰਨ ਦੀ ਵਿਧੀ ਬਾਰੇ। ਮੂਲ ਮੰਤਰ 1.25 ਲੱਖ ਦਾ ਕਰਨ ਵਾਲੀ ਜਿਹੜੀ ਵਿਧੀ ਸਿੱਖ ਧਰਮ ਦੇ ਵਿੱਚ ਬਹੁਤ ਮਰਿਆਦਾ ਵਾਲੀ ਵਿਧੀ ਮੰਨੀ ਗਈ ਹੈ। ਆਪਣੀ ਰਹਿਤ ਮਰਿਆਦਾ ਜੋ ਧਰਮ ਦੇ ਵਿੱਚ ਦਿੱਤੀ ਹੈ ਮਹਾਂਪੁਰਖਾਂ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਮਹਾਰਾਜ ਨੇ ਜੋ ਮਰਿਆਦਾ ਦਿੱਤੀ ਹੈ, ਉਸ ਮਰਿਆਦਾ ਦੇ ਨਾਲ ਜੇ ਆਪਾਂ 1.25 ਲੱਖ ਮੂਲ ਮੰਤਰ ਦਾ ਜਾਪ ਕਰਦੇ ਹਾਂ ਤਾਂ ਆਪਣੀ ਕੋਈ ਵੀ ਮਨੋਕਾਮਨਾ ਪੂਰੀ ਹੋ ਸਕਦੀ ਹੈ। ਠੀਕ ਹੈ ਜੀ। ਤਾਂ ਅਕਸਰ ਹੀ ਜਿਹੜੇ ਬਾਬਾ ਜੀ ਕਥਾ ਕਰਦੇ ਆ, ਕੋਈ ਵੀ ਸੰਤ ਮਹਾਤਮਾ ਕਥਾ ਕਰਦਾ ਤਾਂ ਨਾ, ਤਾਂ ਇਸ ਤਰ੍ਹਾਂ ਦੀਆਂ ਬਹੁਤ ਘਟਨਾਵਾਂ ਹੈਗੀਆਂ ਜਿਹੜੀਆਂ 1.25 ਲੱਖ ਮੂਲ ਮੰਤਰ ਕਰਨ ਦੇ ਨਾਲ ਪੂਰੀਆਂ ਹੋਈਆਂ ਨੇ। ਕਿਸੇ ਤੇ ਬਖਸ਼ਿਸ਼ ਹੋਈ ਹੈ, ਪਰਮਾਤਮਾ ਦੀ ਕਿਰਪਾ ਹੋਈ ਹੈ, ਬਹੁਤ ਭਿਆਨਕ ਭਿਆਨਕ ਰੋਗ ਮੂਲ ਮੰਤਰ ਦੇ ਨਾਲ ਖਤਮ ਹੋਏ ਹੈ। ਤਾਂ ਮੂਲ ਮੰਤਰ ਇੱਕ ਅਜਿਹਾ ਮੰਤਰ ਹੈ ਜੋ ਮਨ ਨੂੰ ਬਹੁਤ ਸ਼ਾਂਤੀ ਵੀ ਦਿੰਦਾ ਅਤੇ ਇਹਦੇ ਨਾਲ ਆਪਣੀਆਂ ਆਸਾਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ। ਤਾਂ ਜਿਹੜਾ ਮੂਲ ਮੰਤਰ ਦਾ ਜਾਪ, 1.25 ਲੱਖ ਦਾ ਜਾਪ ਆਪਾਂ ਨੂੰ ਸੁੱਖਣਾ ਚਾਹੀਦਾ ਹੈਗਾ। ਦੇਖੋ, ਜਿਹੜਾ ਸੁੱਖਣ ਵਾਲੀ ਗੱਲ ਹੈ ਨਾ, ਕਈ ਵੈਸੇ ਤਾਂ ਕਿਹਾ ਜਿਹੜਾ ਪਰਮਾਤਮਾ ਦਾ ਨਾਮ ਲੈਣਾ ਨਾ ਆਪਾਂ ਨੂੰ ਸੁੱਖ ਕੇ ਨਹੀਂ ਲੈਣਾ ਚਾਹੀਦਾ ਹੈਗਾ, ਠੀਕ ਹੈ। ਪਰ ਮੈਂ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦੀ ਹਾਂ ਜਾਂ ਜੋ ਮੇਰਾ ਐਕਸਪੀਰੀਅੰਸ ਬੋਲਦਾ ਹੈ ਨਾ, ਵੀ ਜਿਹੜਾ ਆਪਾਂ ਸੁੱਖ ਕੇ ਪਾਠ ਕਰਦੇ ਹਾਂ ਨਾ, ਗ੍ਰਸਤੀ ਜੀਵਨ ਦੇ ਵਿੱਚ ਨਾ ਟਾਈਮ ਕੱਢਣਾ ਔਖਾ ਹੋ ਜਾਂਦਾ ਹੈਗਾ, ਟਾਈਮ ਦੇ ਵਿੱਚ ਆਪਾਂ ਬਿਜੀ ਹੋ ਜਾਂਦੇ ਹਾਂ। ਜੋ ਆਪਾਂ ਸੁੱਖ ਕੇ ਪਾਠ ਕਰ ਲੈਂਦੇ ਹਾਂ ਨਾ, ਉਹ ਆਪਣਾ ਪੂਰਾ ਹੋ ਜਾਂਦਾ ਹੈਗਾ। ਜਿਹੜਾ ਆਪਾਂ ਰੋਜ਼ ਦਾ ਆਪਾਂ ਸੋਚਿਆ ਵੀ ਹਾਂ ਸੁਖਮਨੀ ਸਾਹਿਬ ਦਾ ਰੋਜ਼ ਪਾਠ ਕਰਨਾ ਹੈਗਾ, ਉਹ ਕਿਤੇ ਨਾ ਕਿਤੇ ਆਪਣੇ ਕੋਲ ਟਾਈਮ ਨਹੀਂ ਨਿਕਲਦਾ ਹੈਗਾ। ਬਾਕੀ ਚਲੋ, ਹਰੇਕ ਦੀ ਆਪਣੀ ਆਪਣੀ ਸ਼ਰਧਾ, ਹਰੇਕ ਦਾ ਆਪਣੀ ਆਪਣਾ ਜੀਵਨ ਹੈ ਨਾ। ਅਤੇ ਮੈਂ ਤਾਂ ਜਦੋਂ ਪਾਠ ਕਰਦੀ ਹਾਂ ਸੁੱਖ ਕੇ ਹੀ ਪਾਠ ਕਰਦੀ ਹਾਂ। ਇੱਕ ਗੱਲ ਹੋਰ ਹੈ ਵੀ ਜਦੋਂ ਤੁਸੀਂ ਪਾਠ ਦੇ ਨਾਲ ਜੁੜਨਾ ਨਾ, ਉਦੋਂ ਤੁਹਾਨੂੰ ਸੁੱਖ ਕੇ ਹੀ ਪਾਠ ਕਰਨਾ ਚਾਹੀਦਾ ਹੈਗਾ, ਕਿਉਂਕਿ ਜਦੋਂ ਆਪਾਂ ਸੁੱਖ ਕੇ ਪਾਠ ਕਰ ਲੈਂਦੇ ਹਾਂ ਉਦੋਂ ਆਪਾਂ ਨੂੰ ਰੂਟੀਨ ਦੇ ਵਿੱਚ ਸੁੱਖਣਾ ਚਾਹੀਦਾ, ਵੀ ਖੁੱਲ੍ਹਾ ਨਹੀਂ ਸੁੱਖਣਾ ਚਾਹੀਦਾ, ਰੂਟੀਨ 'ਚ ਸੁੱਖ ਲਓ ਤੁਸੀਂ ਵੀ ਮੈਂ 40 ਦਿਨ ਜਪਜੀ ਸਾਹਿਬ ਦੇ ਪਾਠ ਕਰੂੰਗੀ ਜਾਂ ਕਰੂੰਗਾ ਜਾਂ ਸੁਖਮਨੀ ਸਾਹਿਬ ਦੇ ਕਿਸੇ ਤਰ੍ਹਾਂ ਵੀ।
ਜਦੋਂ ਤੁਸੀਂ ਉਹ ਰੂਟੀਨ ਦੇ ਵਿੱਚ ਕਰੋਗੇ ਨਾ, ਤਾਂ ਉਹ ਤੁਹਾਡੀ ਇੱਕ ਰੂਟੀਨ ਬਣ ਜਾਂਦੀ, ਤੁਹਾਡਾ ਨਿਤਨੇਮ ਬਣ ਜੂਗਾ ਉਹ। ਜਦੋਂ ਤੁਹਾਡਾ ਉਹ ਨਿਤਨੇਮ ਬਣ ਗਿਆ, ਤੁਸੀਂ ਉਹਨੂੰ ਫਿਰ ਰੂਟੀਨ ਦੇ ਵਿੱਚ ਰੱਖਿਓ, ਉਹ ਤੁਹਾਡੀ ਇੱਕ ਖੁਰਾਕ ਬਣ ਜੂਗੀ, ਠੀਕ ਹੈ। ਇਸ ਤਰ੍ਹਾਂ ਤੁਸੀਂ ਬਾਣੀ ਦੇ ਨਾਲ ਜੁੜ ਸਕਦੇ ਹੋ, ਠੀਕ ਹੈ। ਤਾਂ ਆਪਣਾ ਵਿਸ਼ਾ ਸੀ ਅੱਜ ਦਾ ਵੀ ਮੂਲ ਮੰਤਰ ਦੀ ਜਿਹੜਾ 1.25 ਲੱਖ ਪਾਠ ਕਰਨ ਦੀ ਵਿਧੀ ਕੀ ਹੈ। 1.25 ਲੱਖ ਪਾਠ ਜਿਹੜਾ ਮੂਲ ਮੰਤਰ ਦਾ 40 ਦਿਨਾਂ ਦੇ ਵਿੱਚ ਪੂਰਾ ਹੋ ਜਾਂਦਾ। 108 ਮਣਕਿਆਂ ਵਾਲੀ ਮਾਲਾ ਲੈਣੀ ਹੈ ਤੇ ਉਹ ਡੇਲੀ ਦੀਆਂ 32 ਮਾਲਾ ਕਰਨੀਆਂ। ਡੇਲੀ ਦੀਆਂ 108 ਮਣਕਿਆਂ ਵਾਲੀ 32 ਮਾਲਾ ਕਰਨੀ ਹੈ ਤੇ 40 ਦਿਨਾਂ ਦੇ ਵਿੱਚ 1.25 ਲੱਖ ਪਾਠ ਪੂਰਾ ਹੋ ਜਾਂਦਾ। ਠੀਕ ਹੈ ਜੀ। ਹੋ ਸਕੇ ਤਾਂ ਕੋਸ਼ਿਸ਼ ਇਹ ਕਰਨੀ ਹੈ ਵੀ 2 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਮੂਲ ਮੰਤਰ ਦਾ ਪਾਠ ਕੀਤਾ ਜਾਵੇ। ਸਵੇਰੇ ਕੇਸੀ ਇਸ਼ਨਾਨ ਕਰਕੇ, ਸੁੱਚੇ ਵਸਤਰ ਪਾ ਕੇ, ਕੋਲ ਜਲ ਰੱਖ ਕੇ। ਜਦੋਂ ਤੁਸੀਂ ਮੂਲ ਮੰਤਰ ਦਾ ਇਹ ਪਾਠ 1.25 ਲੱਖ ਦਾ ਸ਼ੁਰੂ ਕਰਨਾ, ਤਾਂ ਛੋਟੀ ਅਰਦਾਸ ਕਰਕੇ ਸ਼ੁਰੂ ਕਰਨਾ। ਜਿਸ ਵੀ ਕਿਸੇ ਕੰਮ ਬਾਰੇ ਤੁਸੀਂ ਕਰ ਰਹੇ ਹੋ, ਹਨਾ, ਜੋ ਵੀ ਤੁਹਾਡੀ ਮਨ ਦੇ ਵਿੱਚ ਮਨੋਕਾਮਨਾ, ਆਸ ਹੈ ਤੁਹਾਡੀ, ਜੋ ਵੀ ਮਨ ਦੀ, ਜਿਸ ਤਰ੍ਹਾਂ ਦੀ ਵੀ ਮਨ ਦੀ ਵੀ ਸ਼ਰਧਾ ਹੈ ਨਾ, ਤਾਂ ਉਹ ਤੁਸੀਂ ਛੋਟੀ ਅਰਦਾਸ ਕਰਨੀ ਹੈ। ਕੇਸੀ ਇਸ਼ਨਾਨ ਕਰਕੇ, ਜੋਤ ਲਾ ਕੇ, ਛੋਟੀ ਅਰਦਾਸ ਕਰਕੇ ਫਿਰ ਤੁਸੀਂ ਸ਼ੁਰੂ ਕਰਨਾ। ਤਾਂ ਵਾਹਿਗੁਰੂ ਜੀ, ਹੋ ਸਕੇ ਤਾਂ 2 ਵਜੇ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਨਾ। ਕੇਸੀ ਇਸ਼ਨਾਨ ਕਰਕੇ ਤੇ ਫਿਰ ਇਹ ਜਿਹੜਾ ਮੂਲ ਮੰਤਰ ਦਾ ਪਾਠ ਕਰਨਾ। ਅੱਛਾ, ਇੱਕ ਗੱਲ ਹੋਰ ਵੀ, ਇੱਕ ਘਰ ਦੇ ਵਿੱਚ ਸੁੱਚੀ ਜਗ੍ਹਾ ਲੱਭ ਲੈਣੀ ਹੈ ਤੁਸੀਂ, ਜਿੱਥੇ ਤੁਹਾਨੂੰ ਪਤਾ ਵੀ ਕਿਸੇ ਤਰ੍ਹਾਂ ਦੇ ਜੋੜੇ ਵਗੈਰਾ ਨਾ ਪਏ ਹੋਣ, ਹਨਾ, ਸੁੱਚਮ ਹੋਵੇ ਜਗ੍ਹਾ ਦੇ ਵਿੱਚ। ਉੱਥੇ ਤੁਸੀਂ ਥੱਲੇ ਆਸਣ ਲਾ ਕੇ ਕਰਨਾ, ਥੱਲੇ ਆਸਣ ਲਾ ਕੇ, ਕੋਲ ਜਲ ਰੱਖ ਕੇ ਫਿਰ 1.25 ਲੱਖ ਦਾ ਪਾਠ ਕਰਨਾ ਤੁਸੀਂ ਇਹ, ਹਨਾ। ਦੇਖੋ, ਫਿਰ ਉਹਦੇ ਫਲ ਦੀ ਬਹੁਤ ਜਲਦੀ ਪ੍ਰਾਪਤੀ ਹੋਊਗੀ। ਤੇ ਵਾਹਿਗੁਰੂ ਜੀ, ਹੋ ਸਕੇ ਤਾਂ ਤੁਸੀਂ 2 ਤੋਂ ਲੈ ਕੇ 4 ਵਜੇ ਤੱਕ, ਤੇ 4 ਵਜੇ ਜਿਹੜਾ ਆਪਾਂ ਨਿਤਨੇਮ ਕਰਦੇ ਹਾਂ ਪੰਜ ਬਾਣੀਆਂ ਦਾ, ਹਨਾ, ਉਹ ਅਲੱਗ ਹੈ, ਉਹ ਅਲੱਗ ਕਰਨਾ। ਇਹ ਨਹੀਂ ਕਰਨਾ ਕਿ 1.25 ਲੱਖ ਦਾ ਪਾਠ ਮੂਲ ਮੰਤਰ ਦਾ ਸ਼ੁਰੂ ਕਰ ਲਿਆ ਤਾਂ ਉਹ ਬੰਦ ਕਰ ਦੇਣਾ। ਉਹ ਆਪਣਾ ਨਿਤਨੇਮ ਹੈ, ਉਹ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਬਖਸ਼ਿਆ ਵਾ, ਠੀਕ ਹੈ। ਤੇ ਉਹ ਆਪਾਂ ਨਿਤਨੇਮ ਕਰਨਾ ਹੀ ਕਰਨਾ ਪੰਜ ਬਾਣੀਆਂ ਦਾ, ਤੇ ਦੋ ਸ਼ਾਮ ਦੀਆਂ, ਇੱਕ ਸ਼ਾਮ ਦੀ, ਇੱਕ ਰਾਤ ਦੀ ਬਾਣੀ, ਹਨਾ। ਉਹ ਆਪਾਂ ਸੱਤ ਬਾਣੀਆਂ ਦਾ ਨਿਤਨੇਮ ਵੱਖਰਾ ਕਰਨਾ ਤੇ ਇਹ ਵੱਖਰਾ ਕਰਨਾ।
ਠੀਕ ਹੈ ਜੀ। ਤੇ ਜੇ ਨਹੀਂ ਕੋਈ ਅੰਮ੍ਰਿਤ ਵੇਲੇ ਉੱਠ ਸਕਦਾ, ਇੰਨੀ ਜਲਦੀ ਨਹੀਂ ਉੱਠ ਸਕਦਾ, ਤਾਂ ਦਿਨ ਦੇ ਵਿੱਚ ਤੁਸੀਂ ਕਿਸੇ ਵੀ ਟਾਈਮ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਤੇ ਵਾਹਿਗੁਰੂ ਜੀ, ਜਿਹੜੀਆਂ ਆਪਾਂ ਦਿਨ ਦੇ ਵਿੱਚ 32 ਮਾਲਾ ਕਰਨੀਆਂ ਨੇ, ਇੱਕ ਮਾਲਾ ਤੇ 15 ਮਿੰਟ ਲੱਗਦੇ ਆ, ਠੀਕ ਹੈ, ਤੇ 32 ਮਾਲਾ ਤੇ ਤੁਹਾਡਾ 8 ਘੰਟੇ ਲੱਗ ਜਾਣਗੇ। ਜਿਹੜੀ ਵੀ ਕੋਈ ਸੰਗਤ ਦਿਨ ਦੇ 8 ਘੰਟੇ ਕੱਢ ਸਕਦੀ ਹੈ, ਲਗਾਤਾਰ 8 ਘੰਟੇ ਨਹੀਂ ਬੈਠਣਾ ਗਾ, ਤੁਸੀਂ ਆਪਦੇ ਹਿਸਾਬ ਨਾਲ ਟਾਈਮ ਡਿਵਾਈਡ ਕਰ ਸਕਦੇ ਹੋ। 2 ਘੰਟੇ, 2 ਘੰਟੇ ਕਰ ਲਿਆ, ਫਿਰ ਕੋਈ ਕੰਮ ਧੰਦਾ ਕਰ ਲਿਆ, ਫਿਰ 2 ਘੰਟੇ ਕਰ ਲਿਆ, ਜਾਂ 4 ਘੰਟੇ ਕਰ ਲਿਆ, ਠੀਕ ਹੈ, ਜਾਂ 5 ਘੰਟੇ ਕਰ ਲਿਆ, ਫਿਰ 3 ਘੰਟੇ ਕਰ ਲਿਆ, ਹੈ ਨਾ। ਤੁਸੀਂ ਆਪਦੇ ਹਿਸਾਬ ਨਾਲ ਟਾਈਮ ਡਿਵਾਈਡ ਕਰਨਾ ਹੈ, ਠੀਕ ਹੈ। ਜਿਹੜੀ ਵੀ ਸੰਗਤ ਰੋਜ਼ ਦੀ 8 ਘੰਟੇ ਕੱਢ ਸਕਦੀ ਹੈ 40 ਦਿਨ, ਠੀਕ ਹੈ, ਤੇ ਉਹ ਇਸ ਵਿਧੀ ਨਾਲ ਆਪਣਾ ਪਾਠ ਸ਼ੁਰੂ ਕਰ ਸਕਦੀ ਹੈ ਤੇ ਆਪਣਾ ਪਾਠ ਸੰਪੂਰਨ ਕਰ ਸਕਦੀ ਹੈ। 8 ਘੰਟੇ ਰੋਜ਼ ਤੁਸੀਂ ਕਰੋਗੇ ਤਾਂ 32 ਮਾਲਾ ਪੂਰੀਆਂ ਹੋਣਗੀਆਂ ਤੇ 40 ਦਿਨ ਕਰਨਾ, ਤੇ 40 ਦਿਨਾਂ ਦੇ ਵਿੱਚ ਆਪਣਾ 1.25 ਲੱਖ ਪਾਠ ਪੂਰਾ ਹੋ ਜਾਂਦਾ। ਤੇ ਜਿਹੜਾ ਇਹ 1.25 ਲੱਖ ਆਪਾਂ ਪਾਠ ਕਰਦੇ ਹਾਂ ਨਾ, ਇਹਦੇ ਵਿੱਚ ਇੱਕ ਸਹਿਜ ਪਾਠ ਕਰਨ ਦੇ ਬਰਾਬਰ ਦਾ ਫਲ ਮਿਲਦਾ। ਠੀਕ ਹੈ ਵਾਹਿਗੁਰੂ ਜੀ। ਤੇ ਜਿਹੜਾ ਇਹ ਮੂਲ ਮੰਤਰ ਦਾ ਪਾਠ ਆਪਾਂ ਕਰਦੇ ਹਾਂ, ਇਹਦੇ ਨਾਲ ਬਹੁਤ ਜਲਦੀ ਮਨੋਕਾਮਨਾ ਪੂਰੀ ਹੁੰਦੀ, ਫਲ ਦੀ ਪ੍ਰਾਪਤੀ ਜ਼ਰੂਰ ਹੀ ਜ਼ਰੂਰ ਮਿਲੇਗੀ, 100% ਸ਼ਿਓਰ ਹੈ। ਠੀਕ ਹੈ, ਅੱਗੇ ਪਿੱਛੇ ਫਲ ਹੋ ਸਕਦਾ ਹੈ ਕਿਉਂਕਿ ਆਪਣੀ ਕਰਮਾਂ ਦੀ ਖੇਡ ਹੁੰਦੀ ਹੈ, ਜਾਂ ਫਿਰ ਤੁਹਾਡੀ ਸ਼ਰਧਾ, ਜਾਂ ਫਿਰ ਤੁਹਾਡਾ ਵਿਸ਼ਵਾਸ। ਠੀਕ ਹੈ, ਜੇ ਤੁਸੀਂ ਵਿਸ਼ਵਾਸ ਰੱਖ ਕੇ ਕਰੋਗੇ ਫਲ ਦੀ ਪ੍ਰਾਪਤੀ ਫੇਰ ਹੀ ਹੋਣੀ ਹੈ, ਸ਼ਰਧਾ ਰੱਖ ਕੇ ਕਰੋਗੇ ਫਲ ਦੀ ਪ੍ਰਾਪਤੀ ਫੇਰ ਹੀ ਹੋਣੀ ਹੈ, ਨਹੀਂ ਤਾਂ ਨਹੀਂ ਹੋਣਾ ਕਿਸੇ ਦਾ। ਠੀਕ ਹੈ, ਇਹ ਤਾਂ ਆਪਾਂ ਜੇ ਕਿਸੇ ਇਨਸਾਨ ਕੋਲ ਚਲੇ ਜਾਈਏ, ਹੈ ਨਾ, ਦੁਨਿਆਵੀ ਇਨਸਾਨ ਕੋਲ, ਜੇ ਉਹਨੂੰ ਕਹੀਏ ਆਪਾਂ ਵੀ ਕੋਈ ਕੰਮ ਲੈ ਕੇ ਆਪਦਾ ਚਲੇ ਜਾਈਏ ਤੇ ਇੱਕ ਉਹਨੂੰ ਕਹੀਏ ਵੀ ਜੇ ਤੇਰੇ ਕੋਲ ਹੁੰਦਾ ਤਾਂ ਕਰ ਦੇ, ਤੇ ਫਿਰ ਉਹ ਅਗਲਾ ਉਨੀ ਕੁ ਟੈਨਸ਼ਨ ਲਊਗਾ ਨਾ ਫਿਰ, ਹੈ ਨਾ। ਜੇ ਆਪਾਂ ਕਿਸੇ ਨੂੰ ਜਾ ਕੇ ਕਹੀਏ ਵੀ ਤੂੰ ਤੇਰੇ ਕੋਲੋਂ ਹੀ ਕਰਾਉਣਾ ਤੇ ਤੂੰ ਹੀ ਕਰਨਾ, ਠੀਕ ਹੈ, ਤਾਂ ਫਿਰ ਅਗਲੇ ਨੂੰ ਵੀ ਟੈਨਸ਼ਨ ਹੁੰਦੀ ਹੈ। ਉਸੇ ਤਰ੍ਹਾਂ ਗੁਰੂ ਮਹਾਰਾਜ ਆਪਣੇ ਮਾਂ ਬਾਪ ਹੈ, ਠੀਕ ਹੈ, ਤੇ ਜੇ ਉਹਨਾਂ ਕੋਲ ਜਾ ਕੇ ਆਪਾਂ ਇਸ ਤਰ੍ਹਾਂ ਕਵਾਂਗੇ ਵੀ ਅਸੀਂ ਤੁਹਾਡੇ ਬੱਚੇ ਹਾਂ ਤੇ ਇਹ ਜੋ ਮੈਨੂੰ ਜ਼ਿੰਦਗੀ 'ਚ ਪ੍ਰੋਬਲਮ ਆਈ ਹੈ ਜਾਂ ਜੋ ਮੈਨੂੰ ਫਲ ਚਾਹੀਦਾ ਹੈਗਾ ਤੂੰ ਹੀ ਦੇਣਾ, ਹੋਰ ਮੈਂ ਕਿਹੜੇ ਦਰ 'ਤੇ ਜਾ ਕੇ ਮੰਗਾਂ, ਹੈ ਨਾ, ਤੂੰ ਹੀ ਦੇਣਾ, ਤੇਰੇ ਕੋਲੋਂ ਹੀ ਪ੍ਰਾਪਤ ਕਰਨਾ, ਤਾਂ ਅਗਲੇ ਨੂੰ ਵੀ ਇਸ ਗੱਲ ਦੀ ਟੈਨਸ਼ਨ ਹੁੰਦੀ ਹੈ, ਹੈ ਨਾ। ਤੇ ਫਿਰ ਉਸ ਕੰਮ ਦੀ ਜ਼ਿੰਮੇਵਾਰੀ ਆਪਣੀ ਨਹੀਂ ਰਹਿ ਜਾਂਦੀ, ਫਿਰ ਉਸ ਕੰਮ ਦੀ ਜ਼ਿੰਮੇਵਾਰੀ ਗੁਰੂ ਮਹਾਰਾਜ ਦੀ ਹੋ ਜਾਂਦੀ ਹੈ। ਠੀਕ ਹੈ ਜੀ।
ਤਾਂ 1.25 ਲੱਖ ਦਾ ਜਿਹੜਾ ਜਾਪ ਕਰਨਾ, ਉਹ ਇਸ ਵਿਧੀ ਨਾਲ ਆਪਾਂ 40 ਦਿਨ ਦੇ ਵਿੱਚ ਪੂਰਾ ਕਰ ਸਕਦੇ ਹਾਂ। ਦਿਨ ਦੇ ਵਿੱਚ ਤੁਸੀਂ ਕਿਸੇ ਟਾਈਮ ਵੀ ਕਰ ਸਕਦੇ ਹੋ। ਆਸਣ ਇੱਕ ਥਾਂ ਹੀ ਲਾਉਣਾ ਹੈਗਾ, ਠੀਕ ਹੈ ਜੀ। ਤੇ ਸੁੱਚੇ ਵਸਤਰ ਪਾ ਕੇ ਕੇਸੀ ਇਸ਼ਨਾਨ ਕਰਕੇ 1.25 ਲੱਖ ਦਾ ਪਾਠ ਜਿਹੜਾ ਡੇਲੀ ਕੇਸੀ ਇਸ਼ਨਾਨ ਕਰਨਾ ਹੈਗਾ ਤੁਸੀਂ, ਠੀਕ ਹੈ। ਕੇਸੀ ਇਸ਼ਨਾਨ ਕਰਕੇ ਫੇਰ ਹੀ ਆਪਾਂ ਜਾਪ ਕਰਨਾ ਹੈਗਾ, ਠੀਕ ਹੈ ਜੀ। ਜਿਹੜਾ ਦੇਖੋ, ਨਾਮ ਸਿਮਰਨ ਕਰਨਾ, ਜਾਪ ਕਰਨਾ, ਇਹ ਇੱਕ ਅਲੱਗ ਵਿਸ਼ਾ ਹੈ। ਜਿਹੜੀ ਬਾਣੀ ਪੜ੍ਹਨੀ ਉਹ ਅਲੱਗ ਵਿਸ਼ਾ ਹੈ, ਉਹਦੀ ਅਲੱਗ ਫਲ ਮਿਲਦਾ ਆਪਾਂ ਨੂੰ, ਜਾਪ ਕਰਨ ਦਾ ਆਪਾਂ ਨੂੰ ਅਲੱਗ ਫਲ ਮਿਲਦਾ ਗਾ। ਜਿਹੜੇ ਆਪਾਂ 24 ਘੰਟਿਆਂ ਦੇ ਵਿੱਚ ਗੁਰੂ ਮਹਾਰਾਜ ਨੇ ਆਪਾਂ ਨੇ ਕਿਹਾ ਦਸਵੰਧ ਕੱਢਣ ਨੂੰ ਕਿਹਾ ਨਾ, ਜਿਸ ਤਰ੍ਹਾਂ ਗੁਰੂ ਮਹਾਰਾਜ ਨੇ ਕਿਹਾ ਕਿ ਆਪਣੀ ਕਮਾਈ ਦੇ ਵਿੱਚ ਆਪਾਂ ਨੂੰ ਦਸਵੰਧ ਕੱਢ ਕੇ ਜ਼ਰੂਰ ਦੇਣਾ ਚਾਹੀਦਾ ਗਾ, ਉਸੇ ਤਰ੍ਹਾਂ ਉਹਨਾਂ ਨੇ ਆਪਾਂ ਨੂੰ ਆਪਣੇ ਸਵਾਸਾਂ ਦੇ ਵਿੱਚੋਂ ਵੀ ਆਪਾਂ ਨੂੰ ਦਸਵੰਧ ਕੱਢਣ ਲਈ ਕਿਹਾ। 24 ਘੰਟੇ ਆਪਣੇ ਕੋਲ ਹੁੰਦੇ ਆ ਪੂਰੇ ਦਿਨ ਦੇ ਵਿੱਚ, ਪੂਰੇ ਦਿਨ ਦੇ ਵਿੱਚੋਂ 24 ਘੰਟੇ ਉਹਨਾਂ ਨੇ ਆਪਾਂ ਨੂੰ ਕਿਹਾ ਦਸਵੰਧ ਕੱਢਣ ਲਈ, ਤਾਂ 24 ਘੰਟਿਆਂ ਦਾ 2.5 ਘੰਟੇ ਬਣਦਾ ਤੇ 2.5 ਘੰਟਿਆਂ ਦੇ ਵਿੱਚ ਆਪਾਂ ਨਿਤਨੇਮ ਜਿਹੜਾ ਆਪਣਾ ਹੈਗਾ, ਠੀਕ ਹੈ, ਜਾਂ ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦਾ ਤੇ ਉਹਦੇ ਵਿੱਚ ਆਪਾਂ ਨਾਮ ਸਿਮਰਨ ਵੀ ਕਰਨਾ, ਗੁਰਮੰਤਰ ਦਾ ਜਾਪ ਤੇ ਮੂਲ ਮੰਤਰ ਦਾ ਜਾਪ ਵੀ ਕਰਨਾ ਗਾ। ਤੇ ਵਾਹਿਗੁਰੂ ਜੀ, ਇਹ ਨਾ ਸੋਚਿਓ ਵੀ 2.5 ਘੰਟੇ ਕੱਢਣੇ ਬਹੁਤ ਔਖੇ ਹੁੰਦੇ ਆ। ਦੇਖੋ, ਦਿਨ ਦੇ ਵਿੱਚ ਆਪਾਂ ਤਿੰਨ ਟਾਈਮ 2.5 ਘੰਟੇ ਆਪਾਂ ਕੱਢ ਸਕਦੇ ਹਾਂ, ਆਰਾਮ ਨਾਲ ਨਿਕਲ ਜਾਂਦੇ ਆ। ਜੇ ਆਪਾਂ ਰੋਜ਼ ਦਾ ਗਿਣੀਏ ਨਾ ਫੋਨ ਦਾ ਟਾਈਮ, ਜਿਹੜਾ ਆਪਾਂ ਫੋਨ ਦੇਖਦੇ ਹਾਂ, ਇੰਸਟਾਗ੍ਰਾਮ 'ਤੇ ਰੀਲਾਂ ਦੇਖਦੇ ਹਾਂ, ਹੈ ਨਾ, ਤਾਂ 2.5-3 ਘੰਟੇ, 4 ਘੰਟੇ ਉਹ ਵੀ ਨਿਕਲ ਜਾਂਦੇ ਆ ਲੋਕਾਂ ਦੇ, ਹੈ ਨਾ। ਤੇ ਉਹ ਆਪਾਂ ਟਾਈਮ ਨੂੰ ਕਾਊਂਟ ਕਰਦੇ ਹੀ ਨਹੀਂ ਗੇ। ਜਦੋਂ ਆਪਣੇ ਕਿਤੇ ਬਾਣੀ ਪੜ੍ਹਨ ਦਾ ਕੰਮ ਗੱਲ ਆਉਂਦੀ ਹੈ ਤਾਂ ਫਿਰ ਆਪਾਂ ਕਹਿੰਦੇ ਵੀ ਮੈਨੂੰ ਤਾਂ ਕੰਮ ਬਹੁਤ ਹੈ, ਹੈ ਨਾ, ਉਸ ਤਰ੍ਹਾਂ। ਤਾਂ ਇਹ ਆਪਾਂ ਮੂਲ ਮੰਤਰ ਦੀ ਵਿਧੀ ਬਾਰੇ ਗੱਲ ਕਰ ਰਹੇ ਸੀਗੇ ਵੀ ਇਹ ਵਿਧੀ ਹੈ, 108 ਮਣਕਿਆਂ ਦੀ ਮਾਲਾ ਲੈਣੀ ਹੈ, 32 ਮਾਲਾ ਡੇਲੀ ਦੀਆਂ ਕਰਨੀਆਂ ਨੇ ਤੇ 40 ਦਿਨ ਕਰਨੀਆਂ, 1.25 ਲੱਖ ਦਾ ਤੁਹਾਡਾ ਪਾਠ ਪੂਰਾ ਹੋ ਜਾਊਗਾ। ਤੇ ਜਦੋਂ 1.25 ਲੱਖ ਦਾ ਪਾਠ ਪੂਰਾ ਹੋ ਜਾਂਦਾ ਹੈਗਾ, ਠੀਕ ਹੈ, ਤੇ ਉਦੋਂ ਇੱਕ ਸਹਿਜ ਪਾਠ ਦਾ ਫਲ ਤੁਹਾਨੂੰ ਪ੍ਰਾਪਤ ਹੋਊਗਾ। ਤੇ ਅਰਦਾਸ ਕਰਕੇ ਜਦੋਂ 1.25 ਲੱਖ ਦਾ ਆਪਣਾ ਪਾਠ ਪੂਰਾ ਹੋਇਆ, ਅਰਦਾਸ ਕਰਕੇ ਤੇ ਦੇਗ ਬਣਾ ਕੇ, ਜੋਤ ਲਾ ਕੇ, ਜਲ ਕੋਲ ਰੱਖ ਕੇ, ਠੀਕ ਹੈ, ਤੇ ਫਿਰ ਇਹਦਾ ਪਾਠ ਦੀ ਸਮਾਪਤੀ ਕਰਨੀ ਹੈ, ਠੀਕ ਹੈ। ਛੋਟੀ ਅਰਦਾਸ ਕਰ ਲੈਣੀ, ਜੇ ਵੱਡੀ ਕਰ ਸਕਦੇ ਹੋ ਵੱਡੀ ਕਰ ਲੈਣੀ। ਅਰਦਾਸ ਕਰਕੇ ਫਿਰ ਦੇਗ ਦਾ ਭੋਗ ਪ੍ਰਵਾਨ ਕਰਵਾਉਣਾ ਹੈਗਾ ਪਰਮਾਤਮਾ ਜੀ ਤੋਂ। ਪ੍ਰਵਾਨ ਕਰਵਾ ਕੇ ਤੇ ਫਿਰ ਜਿਹੜਾ ਦੇਗ ਉਹ ਸੰਗਤ ਦੇ ਵਿੱਚ ਵੰਡਣੀ ਹੈ ਵਾਹਿਗੁਰੂ ਜੀ। ਇਸ ਤਰ੍ਹਾਂ ਇਹ 1.25 ਲੱਖ ਮੂਲ ਮੰਤਰ ਕਰਨ ਦੀ ਵਿਧੀ ਹੈ।
ਜੋ ਆਪਾਂ ਨੂੰ ਕਰਨ ਦੇ ਨਾਲ ਬਹੁਤ ਫਲ ਪ੍ਰਾਪਤ ਹੁੰਦਾ। ਦੇਖਿਓ, ਇਸ ਵਿਧੀ ਨੂੰ ਕਰਕੇ ਦੇਖਿਓ। ਮਹਾਂਪੁਰਖਾਂ ਦੀਆਂ ਇਹ ਵਰਤੀਆਂ ਹੋਈਆਂ ਵਿਧੀਆਂ ਨੇ, ਉਹਨਾਂ ਦੁਆਰਾ ਜੋ ਵਿਧੀ ਦੱਸੀ ਜਾਂਦੀ, ਉਹੀ ਵਿਧੀ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ ਵਾਹਿਗੁਰੂ ਜੀ। ਤੇ ਕਹਿੰਦੇ ਇਹ ਕਰਨ ਨਾਲ ਬਹੁਤ ਵੱਡਾ ਫਲ ਪ੍ਰਾਪਤ ਹੁੰਦਾ ਹੈਗਾ, ਹਨਾ। ਤੇ ਸ਼ਰਧਾ ਹੋਣੀ ਚਾਹੀਦੀ ਹੈ, ਮਨ ਦੇ ਵਿੱਚ ਵਿਸ਼ਵਾਸ ਰੱਖ ਕੇ ਕਰਿਓ, ਫਲ ਜ਼ਰੂਰ ਪ੍ਰਾਪਤ ਹੋਊਗਾ। ਠੀਕ ਹੈ ਜੀ। ਤੇ ਇਸੇ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ। ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਤਾਂ ਜੋ ਜਿਹੜੀ ਨਵੀਂ ਵੀ ਕੋਈ ਵੀਡੀਓ ਆਵੇ ਤੇ ਉਹ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।